ਕੋਲੰਬੀ ਆਇਆ ਮਨੀ ਮਾਰਦਾ ਵੇਰਾ ਤ੍ਰਿਸ਼ਤੀਆਂ ਨੂੰ ਤਾਰ-ਤਾਰ ਕਰਦਾ ਇੱਕ ਮਾਮਲਾ ਮਿਰਸਰ ਤੋਂ ਸਾਹਮਣੇ ਆ ਜਿੱਥੇ ਕਿ ਇੱਕ ਪਤਨੀ ਦੇ ਵੱਲੋਂ ਆਪਣੇ ਆਸ਼ਕ ਨਾਲ ਮਿਲ ਕੇ ਉਸ ਨੇ ਆਪਣੇ ਪਤਨੀ ਪਤੀ ਦਾ ਕਤਲ ਕਰ ਦਿੱਤਾ ਤਾਂ ਤੁਸੀਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਤੱਕ ਰੋਂਗ ਟੈਗ ਖੜੇ ਕਰ ਦੇਣ ਵਾਲਾ ਮਾਮਲਾ ਹੈ ਅੰਮ੍ਰਿਤਸਰ ਤੋਂ ਸਾਹਮਣੇ ਜਿੱਥੇ ਕਿ ਪਤਨੀ ਦਾ ਅਫੇਅਰ ਚੱਲ ਰਿਹਾ ਸੀ ਦੱਸਿਆ ਜਾ ਰਿਹਾ ਹੈ ਕਿ ਘਰ ਦੇ ਸਾਹਮਣੇ ਕੋਈ ਫੋਟੋਗ੍ਰਾਫਰ ਰਹਿੰਦਾ ਸੀਗਾ ਜਿਸ ਦਾ ਨਾਮ सोनू ਦੱਸਿਆ ਜਾ ਰਿਹਾ ਹੈ ਤੇ ਉਸ ਦੇ ਨਾਲ 3 ਸਾਲ ਤੋਂ ਅਫੇਅਰ ਸੀਗਾ ਜਿਹੜੀ ਲੇਡੀ ਹੈ ਉਸ ਦਾ ਪਤਨੀ ਦਾ ਤਾਂ ਲਗਾਤਾਰ ਅਫੇਅਰ ਚੱਲ ਰਿਹਾ ਸੀ ਜਿਸ ਤੋਂ ਬਾਅਦ ਦੋਵਾਂ ਨੇ ਸਾਜ਼ਿਸ਼ ਰਚੀ ਜਿਸ ਤੋਂ ਬਾਅਦ ਗਲ ਕੋਟ ਕੇ ਹੀ ਉਸਨੇ ਆਪਣੇ ਪ੍ਰੇਮੀ ਨਾਲ ਮਿਲ ਕੇ ਆਪਣੇ ਪਤੀ ਦਾ ਕਤਲ ਕਰ ਦਿੱਤਾ ਦੋ ਬੱਚੇ ਵੀ ਉਹਨਾਂ ਦੇ ਹੈਗੇ ਨੇ ਪਰ 2016 ਦੇ ਵਿੱਚ ਵਿਆਹ ਹੋਇਆ ਸੀਗਾ ਤਾਂ 2025 ਹੁਣ ਚੱਲ ਰਿਹਾ ਤਾਂ ਪਤਨੀ ਨੇ ਆਪਣੇ ਪਤੀ ਦਾ ਕਤਲ ਕਰ ਦਿੱਤਾ ਤਾਂ ਬੜੀ ਹੀ ਰੌਂਗਟੇ ਖੜੇ ਕਰ ਦੇਣ ਵਾਲੀ ਇਹ ਘਟਨਾ ਜਿਹੜੀ ਹੈ ਉਹ ਅੰਮ੍ਰਿਤਸਰ ਦੇ ਵਿੱਚ ਵਾਪਰੀ ਹੈ ਤਾਂ ਤਸਵੀਰਾਂ ਵੀ ਤੁਹਾਨੂੰ ਦਿਖਾ ਰਿਹਾ ਤਾਂ ਅੰਮ੍ਰਿਤਸਰ ਦੇ ਵਿੱਚ ਇਸ ਪੂਰੀ ਘਟਨਾ ਨੂੰ ਜਿਹੜਾ ਉਹ ਅੰਜਾਮ ਦਿੱਤਾ ਗਿਆ ਤਾ ਲਗਾਤਾਰ ਜਈਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਤਾਂ ਇੱਕ ਹੋਰ ਖਬਰ ਜਿਹੜੀ ਹੈ ਦਿਲ ਨੂੰ ਝੰਜੋੜ ਦੇਣ ਵਾਲੀ ਖੌਫਨਾਕ ਕਤਲ ਦੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ ਉਸ ਤੋਂ ਬਾਅਦ ਉਹਨਾਂ ਨੇ ਜੋ ਹੈ ਬਾਰਡਰ ਦੇ ਨਜ਼ਦੀਕ ਪਾਕ-ਪਾਕ ਬਾਰਡਰ ਦੇ ਨਜ਼ਦੀਕ ਡੈੱਡ ਬੋਡੀ ਨੂੰ ਸੁੱਟ ਦਿੱਤਾ ਜਿਸ ਤੋਂ ਬਾਅਦ ਪਤਾ ਲੱਗਿਆ ਪੂਰੀ ਕਹਾਣੀ ਦਾ ਜਦੋਂ ਕਮਸ਼ੂਦਗੀ ਦੀ ਰਿਪੋਰਟ ਪਰਿਵਾਰ ਦੇ ਵੱਲੋਂ ਦਰਜ ਕਰਵਾਈ ਗਈ ਉਸ ਤੋਂ ਬਾਅਦ ਜਦੋਂ ਸੀਐਸਟੀਵੀ ਖੰਗਾਲੀ ਤੋਂ ਬਾਅਦ ਪਤਾ ਲੱਗਾ ਕਿ ਕਿਸ ਤਰ੍ਹਾਂ ਉਸ ਔਰਤ ਦਾ ਜਿਹੜਾ ਅਫੇਅਰ ਚੱਲ ਰਿਹਾ ਸੀਗਾ ਪ੍ਰੇਮ ਸੀਗਾ ਉਸ ਤੋਂ ਬਾਅਦ ਦੋਵਾਂ ਨੇ ਮਿਲ ਕੇ ਹੀ ਜਿਹੜਾ ਕਤਲ ਕਰ ਦਿੱਤਾ ਤਾਂ ਡੈੱਡ ਬੋਡੀ ਨੂੰ ਖਾਲੜਾ ਨੇੜੇ ਪਾਕਿਸਤਾਨ ਬਾਰਡਰ ਦੇ ਕੋਲ ਸੈੱਟ ਦਿੱਤਾ ਜਿਸ ਤੋਂ ਬਾਅਦ ਕਈ ਦਿਨਾਂ ਤੋਂ ਬਾਅਦ ਉਸ ਦੀ লাশ ਜਿਹੜੀ ਹੈ ਉਹ ਮਿਲਦੀ ਹੈ ਉਸ ਤੋਂ ਬਾਅਦ ਪੂਰਾ ਮਾਮਲਾ ਜਿਹੜਾ ਉਚਾਕਰ ਹੁੰਦਾ ਜਿਸ ਤੋਂ ਬਾਅਦ ਹੁਣ ਪੁਲਿਸ ਤੇ ਬਲਿਸ ਪੂਰੇ ਮਾਮਲੇ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ ਕੀ ਲੰਘ ਰਿਹਾ ਸੀ ਰਿਵਰ ਡੈੱਡ ਸਿਸਟਰ ਕੀ ਹੋਇਆ ਸੀ ਸਰ ਮੈਮ ਐਨੇ ਮੇਰੇ ਮਮਾ ਦਾ ਕਾਲ ਆਇਆ ਮੈਨੂੰ ਫੋਨ 3 ਵਜੇ 3 ਮੈਂ ਜਦੋਂ ਇੱਥੇ ਆ ਗਈ ਤੇ ਮੇਰੇ ਮਦਰ ਬਾਹਰ ਬੈਠੇ ਸੀ ਤੇ ਮੈਂ ਪੁੱਛਿਆ ਮਮਾ ਬ੍ਰਦਰ ਆ ਗਿਆ ਕਹਿੰਦੇ ਨਹੀਂ ਆਇਆ ਮੈਂ ਸਿੱਧਾ ਆਪਣੇ ਬ੍ਰਦਰ ਘਰ ਗਈ ਇਹਨੂੰ ਨਾਲ ਲੈ ਕੇ ਸਾਰੇ ਮੈਂ ਕਮਰੇ ਚੈੱਕ ਕੀਤੇ ਔਰ ਇਹਨੇ ਜਿੱਥੇ ਜਿੱਥੇ ਤਾਂ ਕਹਿੰਨੇ ਮੈਨੂੰ ਦੱਸਿਆ ਕਿ ਤਿੰਨ ਮੁੰਡੇ ਸੀ ਦੋ ਮੁੰਨੇ ਸੀ ਕਿ ਸਰਦਾਰ ਸੀ ਕਹਿੰਨੇ ਦੱਸਿਆ ਸੀ ਤੁਹਾਨੂੰ ਹਰ ਵਾਈਫ ਨੇ ਤੇ ਅਸੀਂ ਸਾਰੇ ਕੈਮਰੇ ਚੈੱਕ ਕਰ ਲਏ ਜਿੱਥੋਂ ਤੱਕ ਕਿ ਕੋਈ ਬਾਈਕ ਤੇ ਨਹੀਂ ਆਇਆ ਕੋਈ ਤਿੰਨ ਮੁੰਡੇ ਨਹੀਂ ਸੀ ਆਏ ਪਰ ਆ ਸਭ ਝੂਠ ਸੀ ਤੇ ਜਿੱਦਾਂ ਜੀ ਤੁਸੀਂ ਕਹਿ ਰਹੇ ਹੋ ਕਿ ਉਹ ਮਾਰਿਆ ਗਿਆ ਜਾਂ ਜਿਹੜਾ ਤੁਸੀਂ ਕਹਿ ਰਹੇ ਕਿ ਤਿੰਨ ਮੁੰਡੇ ਸੀ ਬਾਈਕ ਤੇ ਸੀ ਕਿਸੇ ਦਾ ਸ਼ੱਕ ਕਰਤੋਂ ਉਹਨਾਂ ਦੇ ਵਿੱਚੋਂ ਉਸ ਟਾਈਮ ਮੈਨੂੰ ਇਹ ਰੇਤ ਸ਼ਾਕਸੀ ਤੇ ਇੱਕ ਸਾਹਮਣੇ ਫੋਟੋਗ੍ਰਾਫਰ ਤੇ ਸ਼ਾਕਸੀ ਸੀ ਕਿ ਬਾਅਦ ਚੋ ਕਿੱਦ ਪਤਾ ਲੱਗਾ ਕਿ ਉਹਨਾਂ ਦੀ ਡੈਥ ਹੋ ਗਈ ਬਾਜ ਨੇ ਖੁਦ ਹੀ ਦੱਸਿਆ ਅਰੀ ਵਾਈਫ ਨੇ ਖੁਦ ਇੰਟਰਪੋਲਿਸ ਨੇ ਮੈਸੇਜ ਕੀਤਾ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਨਾ ਉਦੋਂ ਐਨੇ ਦੱਸਿਆ ਕਿ ਮੈਂ ਨਹੀਂ ਮਾਰਿਆ ਉਦੋਂ ਐਨ ਜੇ ਨੇ ਕਿਹਾ ਪਰ ਕਹਿੰਦੀ ਹੈ ਕਿ ਫੋਟੋਗ੍ਰਾਫਰ ਨੂੰ ਸਭ ਪਤਾ ਹੈ ਜਦਕਿ ਇਹ ਦੋਨੋਂ ਐਡ ਸੀ ਅਸੀਂ ਦੋਨਾਂ ਨੇ ਮਾਰਿਆ ਅੱਛਾ ਜਦੋਂ ਬੋਡੀ ਕਿੱਥੋਂ ਦਾ ਲੋਕ ਮਿਲ ਸੀ ਬਾਅਦ ਪੁਲਿਸ ਨੂੰ ਕਿੱਦਸੇ ਆਉਣਾ ਨੇ ਹਾਂਜੀ ਖਾਲੜਾ ਦੇ ਕੋਲ ਮੈਨੂੰ ਜਾ ਕੇ ਪਾਕਿਸਤਾਨ ਬਾਰਡਰ ਦੇ ਕੋਲ ਮਾਤਾਈ ਕੀ ਨਾਮ ਹੀ ਆਪਣਾ ਜਿਹੜਾ ਨਹੀਂ ਤੇ ਕੀ ਗੱਲ ਹੋਈ ਗੱਲ ਮੈਂ ਨਾ ਮੇਰਾ ਦੋ ਟਾਈਮ ਵੀ ਨਹੀਂ ਹੋ ਗਿਆ ਸਰਦਰੀ ਹੋਈ ਹੋਈ ਆੜ ਮੇਰਾ ਬੇਟਾ ਗੰਨਾ ਮੰਮੀ ਤੁਸੀਂ ਕਿਤੇ ਮੱਤਾ ਨਹੀਂ ਦੇ ਕੇ ਅੱਜ ਬਾਬਾ ਲਾਲ ਦੇ ਜਿਹੜੇ ਮੱਤਾ ਦੇ ਦੇ ਮੈਂ ਕਿਹਾ ਮੰਨੀ 6:30 ਹੋ ਗਏ 8 8:30 ਵਜੇ ਭੋਗ ਪੈ ਜਾਂਦਾ ਫਿਰ ਮੈਨੂੰ ਆਂ ਨੰਨੀ ਨਾ ਛੱਡ ਕੇ ਨਾ ਮੈਨੂੰ ਛੱਡਣ ਚੱਲਾ ਗਿਆ ਉਹ ਉੱਥੇ ਮੈਂ ਸਾਥ ਸੰ ਸੁਣਿਆ ਮੈਂ ਇਹ ਮੈਨੂੰ ਕੰਦਾ ਸੀ 8:30 ਵਜੇ ਆ ਕੇ ਮੈਂ ਤੁਹਾਨੂੰ ਲੈ ਜਾਵਾਂਗਾ ਨਹੀਂ ਪਹੁੰਚਿਆ ਮੇਰੇ ਜਾਨ ਤੂੰ 15 ਮਿੰਟ ਬਾਅਦ ਜੇ ਤੂੰ ਮੈਨੂੰ 7:30 ਵਜੇ ਚਲ ਕੇ ਆਪਣੀ ਬੇਟੀ ਲੈ ਕੇ ਛੁੱਪੀ ਗਈ ਹੈ ਤਿੰਨ ਪਛਾਣ ਗਈ ਉਹਨੂੰ ਮੱਥਾ ਟਿਕਾਇਆ ਆਪ ਟੇਕ ਕੇਅਰ ਸ਼ਾਇਦ ਉੱਥੇ ਕੈਮਰੇਅ ਚ ਵੀ ਆਇਆ ਹੋਵੇ ਬਾਬਾ ਲਾਲ ਦੀ ਖੋਰੀਆਂ ਵਾਲੇ ਬਾਜ਼ਾਰ ਤੇ ਮੈਨੂੰ ਮੇਰੇ ਬੇਟੀ ਦਾ ਬੇਟਾ ਉਹ ਛਾ ਮੈਂ ਕਹ ਰਾਈਏ ਮੈਂ ਪੁੱਛਿਆ ਮੈਂ ਕਿਹਾ ਮਨੀ ਕਿੱਥੇ ਗਿਆ ਕਹਿੰਦੇ ਉਹਦੇ ਨਾਲ ਨਾ ਤਿੰਨੁੰ ਮੁੰਡੇ ਉਹ ਨੂੰ ਲਏ ਮੈਂ ਕਿ ਕਿਹੜੇ ਮੁੰਡੇ ਮੈਂ ਕਿਹਾ ਸਾਡੇ ਘਰ ਕੋਈ ਮੁੰਡਾ ਹੀ ਨਹੀਂ ਆਇਆ ਕਹਿੰਦੇ ਨਹੀਂ ਤਿੰਨ ਆਏ ਸੀ ਬਾਹਰੋਂ ਮੈਂ ਕਿ ਤੂੰ ਵੇਖੀ ਕਹਿੰਦੇ ਹਾਂ ਮੈਂ ਵੇਖੀ ਤਾਂ ਸੀ ਲੇਕਿਨ ਉਹ ਮੈਨੂੰ ਕਹਿੰਦੇ ਅੰਦਰ ਚੱਲ ਜਾ ਅੰਦਰ ਚੱਲ ਜਾ ਮੈਨੂੰ ਗੁੰਮਰਾਹ ਕਰਤਾ ਉਹਨਾਂ ਨੇ ਮੈਂ ਘਰ ਆ ਗਈ ਬੈਠੇ ਉਸੇ ਵੱਲ ਅੰਦਰ ਆਈਆਂ ਮੈਨੂੰ ਚੈਨ ਨਹੀਂ ਪਿਆ ਵੀ ਮਨੀ ਚਲਾ ਕਿੱਥੇ ਗਿਆ ਵੀ ਐਕਟਰਮ ਨਹੀਂ ਆ ਗਈ ਬਾਹਰ ਉਹਨਾਂ ਨੇ ਉੱਪਰ ਸਭ ਕੁਝ ਘੱਟ ਰ ਸੀ ਮੇਰੇ ਹੱਥ ਮੈਨੂੰ ਤਾਂ ਬਾਅਦ ਚ ਪਤਾ ਲੱਗਾ ਕਿ ਨਹੀਂ ਵੀ ਮੈਨੂੰ ਮਾਰ ਦਾਨਾ ਫਿਰ ਮੋਕਾ ਲਾਗੇ ਮੈਂ ਰੋਂਦੀ ਸੀ ਮੈਂ ਕਿਹਾ ਮੈਨੂੰ ਨਾ ਨਹੀਂ ਮੈਂ ਰੋਂਦੀ ਨਹੀਂ ਉੱਧਰਾ ਮੈਨੂੰ ਐ ਹੋਈ ਸ਼ੱਕ ਪੈਂਦਾ ਸੀ ਮੈਂ ਕਿ ਮਨੀ ਨੂੰ ਮਾਰ ਦਿੱਤਾ ਕਿਸੇ ਨੇ ਕੋਈ ਮੁੰਡਾ ਆਇਆ ਹੁੰਦਾ ਕਿ ਮੇਰੇ ਚੰਦਾ ਕੋਈ ਥੋੜਾ ਸ਼ੱਕ ਪੈਂਦਾ ਸੀ ਮੈਨੂੰ ਫਿਰ ਇਹਨੂੰ ਉੱਥੇ ਥਾਣੇ ਵੀ ਬੁਲਾਇਆ ਉਹਨਾਂ ਨੇ ਵੀ ਇਹ ਹੋ ਗਿਆ ਕਹਿੰਦੇ ਮੈਂ ਤਾਂ ਸ਼ੱਕ ਹੀ ਤੁਸੀਂ ਲੱਗਦੇ ਇਹ ਜੋ ਕੋਈ ਜਿੱਤਾਨੀ ਤੇਰੇ ਨੂੰ ਮਾਰ ਦਿੱਤਾ ਗਿਆ ਦੋ ਦਿਨਾਂ ਬਾਅਦ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੈ ਮੇਰੇ ਪੁਰਸ਼ ਵੱਲੋਂ ਪਾਰਵਾਈ ਅਗਲੇ ਦਿਨ ਅਸੀਂ ਰਿਪੋਰਟ ਦਿੱਤੀ ਕਿਉਂਕਿ ਮੈਂ ਕਿਸੇ ਨੂੰ ਨੂੰ ਇਹ ਨਹੀਂ ਸੀ ਪਤਾ ਕਿ ਇਹਨੂੰ ਮਾਰ ਦਿੱਤਾ ਹੈ ਪਰ ਉਹ ਤਾਂ ਜਦੋਂ ਕੈਮਰਿਆਂ ਕੁਮਰਿਆਂ ਤੇ ਪੁਲਿਸ ਵਾਲੇ ਆਏ ਸਾਨੂੰ ਫਿਰ ਪਤਾ ਲੱਗਾ ਫਿਰ ਮੇਰੀਆਂ ਬੇਟੀਆਂ ਕਹਿੰਦੀਆਂ ਮम्मा ਬਨੀ ਨੂੰ ਮਾਰ ਦਿੱਤਾ ਗਿਆ ਉਹ ਤੇ ਅਜਿਹਾ ਦੋਨਨੇ ਰਲ ਕੇ ਮਾਰੇ। police ਨੂੰ ਕਾਰਵਾਈ ਦੀ ਪੰਜਾਬੀ ਹਾਂ। ਮੇਰੇ ਨਾਲ ਤਾਂ ਜੋ ਬੀਤ ਗਈ ਬੀਤ ਗਈ ਉਹਨੇ ਵਾਪਸ ਤਾਂ ਬਣਾਉਣਾ ਨਹੀਂ। ਲੇਕਿਨ ਇਹ ਮੈਨੂੰ ਨਜ਼ਰ ਆਉਂ। ਠੀਕ। ਹਾਂਜੀ, ਮੈਂ ਕੀ ਨਾਮ ਹੈ ਆਪਕਾ? ਮੀਤੂ ਸ਼ਰਮਾ। ਕੀ ਹੋਇਆ ਸੀ ਮੈਮ ਸਾਨੂੰ ਇਹਦੀ ਵਾਈਫ ਦੇ ਥਰੂ ਵੀ ਪਤਾ ਲੱਗਿਆ ਕਿ ਜਿਹੜਾ ਮੇਰਾ ਬ੍ਰਦਰ ਹੈ ਉਹਨੂੰ ਉਹਦੇ ਦੋਸਤ ਜਿਹੜੇ ਆ ਆਪਣੇ ਦੋਸਤਾਂ ਨਾਲ ਚਲਾ ਗਿਆ। ਠੀਕ ਹੈ ਅਗਲੇ ਦਿਨ ਸਾਨੂੰ ਰਾਤ ਤੱਕ ਉਹ ਬੱਚਾ ਆਇਆ ਨਹੀਂ ਜਿੱਦੋਂ ਅਗਲੇ ਦਿਨ ਸਾਨੂੰ ਪਤਾ ਲੱਗਿਆ ਤੇ ਅਸੀਂ ਗੁੰਮਸ਼ੁਦਗੀ ਦੇ ਹਿਸਾਬ ਨਾਲ ਉਹਦੀ ਪਾਲ ਕਰਦੇ ਰਹੇ ਹਾਂ ਜਿੱਦਾਂ ਜਿੱਦਾਂ ਇਹਨੇ ਸਾਨੂੰ ਗੁੰਮਰਾਹ ਕੀਤਾ ਅਸੀਂ ਉਹਦੇ ਹਿਸਾਬ ਨਾਲ ਪਾਲ ਕਰੀਗੇ ਤੇ ਫਿਰ ਆਪਾਂ ਉੱਥੇ ਜਾ ਕੇ ਦਰਖਾਸਤ ਵੀ ਲਿਖਾਈ ਪੁਲਿਸ ਸਟੇਸ਼ਨ ਤੇ ਜਾ ਕੇ ਪੁਲਿਸ ਨੇ ਵੀ ਚਲੋ ਨਾਲ ਨਾਲ ਕਾਰਵਾਈ ਕਰਦੇ ਗਏ ਫਿਰ ਜਿਹੜੇ ਸੀਸੀਟੀਵੀ ਸੀ ਕੁਝ ਸਬੂਤ ਉਹਨਾਂ ਤੋਂ حاصل ਹੋਏ ਪੁਲਿਸ ਉਹਨਾਂ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖ ਕੇ ਸਾਰੀ ਇਨਵੈਸਟੀਗੇਸ਼ਨ ਕਰ ਲਈ ਹੈ ਠੀਕ ਹੈ ਫਿਰ ਜਦੋਂ ਇਹਨਾਂ ਚੀਜ਼ਾਂ ਬਾਰੇ ਹੌਲੀ ਹੌਲੀ ਡਿਸਕਲੋਜ਼ ਹੁੰਦਾ ਗਿਆ ਤੇ ਐਂਡ ਤੇ ਆ ਕੇ ਇਸ ਇਹਦੀ ਜਿਹੜੀ ਡੈੱਡ ਬੋਡੀ ਸੀ ਜਦੋਂ ਸਾਰਾ ਕੁਝ ਪ੍ਰੂਫਸ ਕਲੂ ਨਾ ਕਲੂ ਜੋੜਦੇ ਗਏ ਇਸ ਬੱਚੇ ਦੀ ਡੈੱਡ ਬੋਡੀ ਸਾਨੂੰ ਖਾਲੜਾ ਤੋਂ ਮਿਲੀ ਪਾਕਿਸਤਾਨ ਬਾਰਡਰ ਦੇ ਕੋਲ ਤੇ ਬਹੁਤ ਹੀ ਜ਼ਿਆਦਾ ਬੁਰੀ ਹਾਲਤ ਦੇ ਵਿੱਚ ਮਿਲੀ ਜਦੋਂ ਪੁਲਿਸ ਨੇ ਇਹਨੂੰ ਇੰਟਰੋਗੇਸ਼ਨ ਤੇ ਲੈ ਕੇ ਇਨਵੈਸਟੀਗੇਸ਼ਨ ਕੀਤੀ ਉਦੋਂ ਇਹ ਬੋਲੀ ਕਿ ਇਹਦਾ ਤੇ ਇਹਦੇ ਲਵਰ ਨੇ ਮਿਲ ਕੇ ਸਾਰਾ ਕੰਡ ਕੀਤਾ ਇਹਦੇ ਲਵਰ ਦਾ ਨਾਮ ਜਿਹੜਾ ਬਿਲਕੁਲ ਸਾਡੇ ਘਰ ਦੇ ਆਪੋਜ਼ਿਟ ਹੈ ਸੋਨੂ ਸ਼ਰਮਾ ਫੋਟੋਗ੍ਰਾਫਰ ਹੈ ਤੇ ਪਲੀਜ਼ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਇਹਨਾਂ ਤੇ ਤੇ ਇੱਕ ਚੀਜ਼ ਦਾ ਕੀ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਦੀ ਜੇਪੜੀ ਜੜੀ ਹੈ ਪਾਕਿਸਤਾਨ ਬਾਰਡਰ ਦੇ ਕੋਲ ਕਿਧਰ ਮਿਲੀ ਹੈ ਕਿਉਂਕਿ ਤੁਸੀਂ ਇਹ ਨਹੀਂ ਚੀਜ਼ ਨੂੰ ਸਮਝਦੇ ਕਿ ਸਿਰਫ ਦੋ ਜਾਨਿਆਂ ਦਾ ਕੰਮ ਨਹੀਂ ਹੋ ਸਕਦਾ ਬਿਲਕੁਲ ਬਿਲਕੁਲ 150% ਸ਼ੋਰ ਹੈ 6 ਫੁੱਟ ਦਾ ਸੀ ਮੇਰਾ ਭਰਾ ਉਸ ਨੂੰ ਕੱਲਾ ਬੰਦਾ ਇਹਨਾਂ ਨੇ ਜੇ ਇਹ ਕਹਿ ਰਹੀ ਇਹਦੇ ਕਹਿਣ ਅਨੁਸਾਰ ਜੇ ਨੇ ਉੱਪਰ ਉਹਦਾ ਮਰਡਰ ਕੀਤਾ ਹੈ ਰੂਮ ਦੇ ਵਿੱਚ ਦੋਵਾਂ ਜਨਿਆਂ ਨੇ ਇਹਨੇ ਲੰਬੇ ਉੱਚੇ ਬੰਦੇ ਨੂੰ ਇੱਕ ਕਲਾ ਬੰਦਾ ਹੈ ਜਾਂ ਦੋ ਬੰਦੇ ਰਲ ਕੇ ਨਹੀਂ ਤਾਰ ਸਕਦੇ ਥੱਲੇ ਇਹਦੇ ਵਿੱਚ ਹੋਰ ਵੀ ਬੜੇ ਜਾਨੇ ਇਨਵੋਲਵ ਹੋਏ ਉਹਨਾਂਗੇ ਸਾਡੀ ਰਿਕੁਐਸਟ ਹੈ ਪੁਲਿਸ ਵੀ ਇਸ ਦੀ ਇਸ ਚੀਜ਼ ਬਾਰੇ ਪੂਰੀ ਇਨਵੈਸਟੀਗੇਸ਼ਨ ਕਰ ਰਹੀ ਹੈ ਜਿਹੜੇ ਵੀ ਪਰਸਨ ਇਨਾ ਚੀਨ ਇਨਵੋਲਵ ਨੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਜੋ ਤਕਲੀਫ ਅਸੀਂ ਸਹੇ ਰਹੇ ਨਾ ਇਸ ਟਾਈਮ ਪਰਮਾਤਮਾ ਜਾਣਦਾ ਬਸ ਜਿਸ ਟਾਈਮ ਮੈਡਮ ਉਹਨੇ ਕਿਹਾ ਡਾਕਟਰ ਮਟਰ ਦੀ ਕਾਸਟਨ ਘਰ ਕੋਈ ਨਹੀਂ ਸੀਗਾ ਮੇਰੇ ਮੰਮਾ ਉੱਥੇ ਗਏ ਦੇ ਸੀ ਮੰਦਿਰੇ ਆਪ ਹੀ ਛੱਡ ਕੇ ਆਇਆ ਸੀ ਤੇ ਉਹ ਦੁਬਾਰਾ ਜਦੋਂ ਘਰ ਆਇਆ ਤੇ ਬਸ ਉਹਨੇ ਇਹਨਾਂ ਦੋਨਾਂ ਨੂੰ ਵੇਖ ਲਿਆ ਇਹੀ ਉਹਦਾ ਕਾਰਨ ਬਣਿਆ ਸਰ ਜਦੋਂ ਆਪਾਂ ਪੁਲਿਸ ਸਟੇਸ਼ਨ ਸੀ ਡਿਵੀਜ਼ਨ ਚ ਗਏ ਆਪਾਂ ਗਲ ਵਾਲੀ ਗੇਟ ਉਹਨਾਂ ਨੇ ਸਾਨੂੰ ਸਾਡੇ ਨਾਲ ਬੜਾ ਵਧੀਆ ਕੋਆਪਰੇਟ ਕੀਤਾ ਉੱਥੋਂ ਦੇ ਐਸਐਚਓ ਮੈਮ ਨੇ ਮੈਮ ਰਜਵੰਤ ਕੌਰ ਨੇ ਬੇਸ਼ੱਕ ਉਹਨਾਂ ਦਾ ਏਰੀਆ ਨਹੀਂ ਸੀ ਇਹ ਵੀ ਉਹਨਾਂ ਨੂੰ ਇੱਥੇ ਆ ਕੇ ਪਤਾ ਲੱਗਾ ਪਰ ਫਿਰ ਵੀ ਉਹਨਾਂ ਨੇ ਸਾਡੀ ਕਿਸੇ ਤਰ੍ਹਾਂ ਨਾ ਕੋਈ ਕਮੀ ਨਹੀਂ ਰਹਿਣ ਦਿੱਤੀ ਇਨਵੈਸਟੀਗੇਸ਼ਨ 'ਚ ਉਹਨਾਂ ਨੇ ਸਾਡਾ ਪੂਰਾ ਸਾਥ ਦਿੱਤਾ ਇਸ ਚੀਜ਼ 'ਚ ਅਸੀਂ ਉਹਨਾਂ ਦੇ ਇਸ ਚੀਜ਼ 'ਤੇ ਬਹੁਤ ਸ਼ੁਕਰਗੁਜ਼ਾਰ ਹਾਂ ਤੇ ਬਾਕੀ ਵੀ ਪੂਰੀ ਪੁਲਿਸ ਟੀਮ ਦੇ ਅਸੀਂ ਸ਼ੁਕਰਗੁਜ਼ਾਰ ਹਾਂ ਪਰ ਸਾਨੂੰ ਪੂਰਾ ਇਨਸਾਫ ਦਾ ਵਾਅਦਾ ਹਾਂਜੀ ਭਜੀ ਕੀ ਨਾਮ ਦਿਆ ਮੇਰਾ ਅਸ਼ੀਸ਼ ਸ਼ਰਮਾ ਆਸ਼ੂ ਨਾਮ ਆ ਮੇਰਾ ਕੀ ਕਰ ਬਈ ਸਰ ਇਹ ਮੇਰੇ ਤਾਏ ਦਾ ਲੜਕਾ ਮਨੀ ਇਹ ਸੰਡੇ ਤੋਂ ਰਾਤ ਤੋਂ ਹੀ ਲਾਪਤਾ ਸੀਗਾ ਸਾਨੂੰ ਅਗਲੇ ਦਿਨ ਮੰਡੇ ਨੂੰ ਪਤਾ ਲੱਗਾ ਕਿ ਇਹ ਘਰ ਨਹੀਂ ਆਇਆ ਰਾਤ ਦਾ ਪੂਰੀ ਤੇ ਤਿੰਨ ਸਾਢੇ ਦਿਨ ਪਤਾ ਲੱਗਾ ਮੈਨੂੰ ਕਿ ਇਹ ਲਾਪਤਾ ਰਾਤ ਕਰ ਨਹੀਂ ਆ ਉਸ ਤੋਂ ਬਾਅਦ ਅਸੀਂ ਕੈਮਰੇ ਗੁਮਰੇ ਦੇਖਣ ਲੱਪੇ ਆ ਇਹਦੀ ਵਾਈਫ ਦੇ ਮੁਤਾਬਕ ਜੋ ਜੋ ਬੋਲਿਆ ਉਹ ਗੁੰਮਰਾਹ ਕਰਦੀ ਰਹੀ ਝੂਠ ਬੋਲੀ ਗਈ ਇਹ ਤਿੰਨ ਚਾਰ ਦਿਨ ਉਹਦੇ ਹਿਸਾਬ ਨਾਲ ਲੱਭਦੇ ਰਹੇ ਫਿਰ ਸਾਨੂੰ ਰਾਤ ਨੂੰ ਸ਼ੋਅ ਹੋਇਆ ਕਿ ਕੋਈ ਬੰਦਾ ਆਇਆ ਘਰ ਤੇ ਨਿਕਲਿਆ ਵੀ ਹੈ ਉਹਦੇ ਹਿਸਾਬ ਨਾਲ ਆਪਾਂ ਕੈਮਰੇ ਇਨਵੈਸਟੀਗੇਟ ਕੀਤੇ ਆ ਤੇ ਉਹਦੇ ਹਿਸਾਬ ਨਾਲ ਸਾਰਾ ਪਤਾ ਲੱਗਾ ਬੰਦਾ ਪਹਿਲਾਂ ਚੱਲਿਆ ਜਿਹੜਾ ਆਇਆ ਸੀ ਹਾਂਜੀ ਉਹ ਬਿਲਕੁਲ ਘਰ ਦੇ ਸਾਹਮਣੇ ਫੋਟੋਗ੍ਰਾਫਰ ਆ ਸੋਨੂ ਸ਼ਰਮਾ ਉਹ ਸੀਗਾ ਉਸ ਟਾਈਮ ਕਿਤੇਗਾ ਉਹ ਕੈਮਰੇਾਂ ਚ ਤੇ ਉਹਨੇ ਮੂੰਹ ਟੱਕਿਆ ਦਾ ਸੀਗਾ ਫਿਰ ਉਹਨੇ ਛੇ ਕੋਈ ਤੜਕੇ ਉੱਥੇ ਘੋ ਮੰਡੀ ਐਕਟੀਵਲ ਆ ਗਿਆ ਸਾਰਾ ਕ੍ਰਾਈਮ ਕਰਨ ਤੋਂ ਬਾਅਦ ਉਹਦੀ ਚਾਲ ਤੋਂ ਸਾਨੂੰ ਸ਼ੱਕ ਪਿਆ ਕੀ ਕਾਰਨ ਆ ਜਿਹੜਾ ਮਾਰਿਆ ਗਿਆ ਤੁਹਾਡੇ ਘਰਾਂ ਇਹ ਅਫੇਅਰ ਸੀਗਾ ਇਹਨਾਂ ਦਾ 3 ਕੋ ਸਾਲ ਤੋਂ ਚੱਲਦਾ ਆ ਸੀਗਾ ਕਿਹਨਾਂ ਦਾ ਮਨੀ ਸ਼ਰਮਾ ਦੀ ਵਾਈਫ ਦਾ ਦੇ ਸਾਹਮਣੇ ਫੋਟੋਗ੍ਰਾਫਰ ਦਾ ਤੁਹਾਨੂੰ ਕੁਝ ਪਤਾ ਲੱਗਾ ਕਿ ਸਹੀ ਇੱਥੇ ਅਰ ਦੇ ਨਾਲ ਮਾਰਿਆ ਗਿਆ ਜਾਂ ਨਹੀਂ ਹੈ ਇਨਵੈਸਟੀਗੇਸ਼ਨ ਚ ਪੁਲਿਸ ਨੇ ਦੱਸਿਆ ਨਹੀਂ ਅਜੇ ਕਿ ਪਹਿਲਾਂ ਉਹਨੂੰ ਮਾਰਿਆ ਕੁਛ ਜਾਂਦਾ ਸਿੱਧਾ ਗਲਾ ਹੀ ਦਬਾਇਆ ਕੁਝ ਨਹੀਂ ਪ੍ਰੋਪਰ ਬੋਡੀ ਪੋਸਟਮਾਰਟਮ ਪੋਸਟਮਾਰਟਮ ਹੋ ਰਿਹਾ ਬੋਰਡ ਮੀਟਿੰਗ ਬੈਠ ਰਹੀ ਹੈ ਉੱਥੇ ਤੇ ਫਿਰ ਬੋਡੀ ਰਿਸੀਵ ਕਰਾਂਗੇ ਆਪਾਂ 22 ਤਰੀਕ ਨੂੰ ਇੱਕ ਕੰਪਲੇਂਟ ਥਾਣਾ ਸੀਵੀਜ਼ਨ ਮਸਹੂਲ ਹੋਈ ਜਿਸ ਦੇ ਵਿੱਚ ਮਿੰਨੀ ਸ਼ਰਮਾ ਜਿਹੜੀ ਕਟੜਾ ਸਫੇਦ ਦੀ ਰਹਿਣ ਵਾਲੀ ਹੈ ਉਸਨੇ ਦੱਸਿਆ ਕਿ ਮੇਰਾ ਭਰਾ ਸ਼ਾਮ ਤੋਂ ਜਿਹੜਾ ਵਾ ਮਿਸਿੰਗ ਹੈ ਜਿਸ ਦੇ ਉੱਤੇ ਥਾਣਾ ਸੀਵੀਜ਼ਨ ਵੱਲੋਂ ਕਾਰਵਾਈ ਕਰਦੇ ਆ ਸਾਰੀ ਚੀਜ਼ ਨੂੰ ਇਨਵੈਸਟਿਗੇਟ ਕੀਤਾ ਗਿਆ ਇਸ ਦੇ ਵਿੱਚ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਉਸ ਦਿਨ ਮਿਸਿੰਗ ਜਿਸ ਦੀ ਰਿਪੋਰਟ ਆਈ ਮੰਨੀ ਸ਼ਰਮਾ ਜਿਹੜਾ ਇਹ 2016 ਦਾ ਜਿਹੜਾ ਸ਼ਾਦੀ ਸ਼ਾਦੀशुदा ਸੀਗਾ ਇਸ ਦੀ ਸ਼ਾਦੀ ਜਿਹੜੀ ਆ ਉਹ ਰਜਨੀ ਨਾਮ ਦੀ ਲੜਕੀ ਦੇ ਨਾਲ ਹੋਈ ਸੀ ਨਾ ਇਸ ਤੇ ਇਸ ਸ਼ਾਦੀ ਦੇ ਵਿੱਚੋਂ ਦੋ ਬੱਚੇ ਵੀ ਸਨ ਇਸ ਇਸ ਦੀ ਪਤਨੀ ਦੀ ਜਿਹੜੀ ਰਜਨੀ ਆ ਇਸ ਦੇ ਇਲੀਜੀਟ ਰਿਲੇਸ਼ਨਸ ਜਿਹੜੇ ਆ ਆਪਣੇ ਕਰਦੇ ਹੀ ਬਾਹਰ ਇੱਕ ਫੋਟੋਗ੍ਰਾਫੀ ਦੀ ਦੁਕਾਨ ਕਰਦਾ ਸੋਨੂ ਸ਼ਰਮਾ ਜਿਹੜਾ ਸ਼ਰਮਾ ਕਲੋਨੀ ਤਰਨਤਾਰਨ ਰੋਡ ਦਾ ਰਹਿਣ ਵਾਲਾ ਉਸ ਦੇ ਨਾਲ ਹੋ ਗਿਆ ਇਸ ਸਾਰੀ ਚੀਜ਼ ਨੂੰ ਜਦੋਂ ਇਨਵੈਸਟਿਗੇਟ ਕੀਤਾ ਗਿਆ ਤਾਂ ਇਹ ਗੱਲ ਸਾਹਮਣੇ ਆਈ ਵੀ ਇਹਨਾਂ ਦੋਵਾਂ ਨੇ ਜਿਹੜੇ ਕਾਫੀ ਸਮੇਂ ਤੋਂ ਉਹਨਾਂ ਦੇ ਲਿਟਲ ਰਿਲੇਸ਼ਨਸ ਸਨ ਜਦੋਂ ਉਸ ਦਿਨ ਜਿਸ ਦਿਨ ਮਿਸ ਹੁੰਦਾ ਹੈ ਮਨੀ ਸ਼ਰਮਾ ਉਸ ਦਿਨ ਇਹਨਾਂ ਦੀ ਜਿਹੜੀ ਮਾਤਾ ਹੈ ਉਹ ਗੁਰਦੁਆਰੇ ਜਾਂਦੀ ਹੈ ਗੁਰਦੁਆਰੇ ਜਾਣ ਤੋਂ ਬਾਅਦ ਇਹ ਰਜਨੀ ਸ਼ਰਮਾ ਘਰ ਦੇ ਵਿੱਚ ਜਿਹੜੀ ਇਕੱਲੀ ਹੁੰਦੀ ਹੈ ਤੇ ਇਹ ਜਿਹੜਾ ਸੋਨੂ ਸ਼ਰਮਾ ਜਿਹੜਾ ਇਹ ਉਸ ਤੇ ਉਸ ਦੌਰਾਨ ਇਹਨਾਂ ਦੇ ਘਰ ਦੇ ਵਿੱਚ ਆ ਜਾਂਦਾ ਹੈ ਇਸੇ ਦੌਰਾਨ ਹੀ ਜਿਹੜਾ ਮਨੀ ਸ਼ਰਮਾ ਆ ਜਿਹੜਾ ਰਜਨੀ ਦਾ ਪਤੀ ਉਹ ਉਸ ਘਰ ਦੇ ਵਿੱਚ ਆਉਂਦਾ ਤੇ ਇਹਨਾਂ ਦੋਵਾਂ ਨੂੰ ਜਿਹੜਾ ਉਸ ਘਰ ਦੇ ਵਿੱਚ ਵੇਖਦਾ ਹੈ ਜਿਸ ਤੇ ਇਸ ਗੱਲ ਦਾ ਜਿਹੜਾ ਰੌਲਾ ਪੈਣ ਦੇ ਡਰੋਂ ਇਹਨਾਂ ਦੋਵਾਂ ਜਿਹੜਾ ਇਸ ਦੀ ਪਤਨੀ ਰਜਨੀ ਸ਼ਰਮਾ ਤੇ ਪਲੱਸ ਜਿਹੜਾ ਸੋਨੂ ਆ ਇਹਨਾਂ ਦੋਵਾਂ ਨੇ ਰਲ ਕੇ ਜਿਹੜਾ ਮਨੀ ਸ਼ਰਮਾ ਦਾ ਗਲਾ ਕੁੱਟ ਕੇ ਉੱਥੇ ਮੌਕੇ ਤੇ ਤੇ ਕਤਲ ਕਰ ਦਿੱਤਾ ਗਿਆ। ਕਤਲ ਕਰਨ ਤੋਂ ਬਾਅਦ ਉਸ ਤੋਂ ਬਾਅਦ ਇਸ ਦੀ ਜਿਹੜੀ Laash ਨੂੰ Activa ਦੇ ਅੱਗੇ ਰੱਖ ਕੇ ਇਨਾਂ ਚਬਾਲ ਰੇਨ ਦੇ ਵਿੱਚ ਜਾ ਕੇ ਜਿਹੜਾ ਸੋਨੂ ਸ਼ਰਮਾ ਆ ਉਸ ਦੇ ਵਿੱਚ ਸੁੱਟਿਆ ਜਿਹੜੀ ਗੋਤਾਖੋਰਾਂ ਦੀ ਮਦਦ ਦੇ ਨਾਲ ਪੁਲਿਸ ਪਾਰਟੀ ਨੇ ਖਾਲੜਾ ਜਿਹੜਾ ਥਾਣਾ ਆ ਉਸ ਦੇ ਲਾਗੋਂ ਜਿਹੜਾ ਇਸ ਨੂੰ ਰਿਕਵਰ ਕੀਤਾ ਗਿਆ ਤੇ ਦਾ ਪੋਸਟਮਾਰਟਮ ਕਰਾ ਕੇ ਜਿਹੜਾ ਵਾਰਸਾਂ ਦੇ ਹਵਾਲੇ ਕੀਤਾ ਜਾ ਚੁੱਕਾ ਹੈ ਇਸ ਸਾਰੇ ਜੀ ਨੂੰ ਇਨਵੈਸਟੀਗੇਟ ਕਰਨ ਤੋਂ ਬਾਅਦ ਥਾਣਾ ਗੇਟ ਕੀ ਮੱਦੇ ਵਿੱਚ ਮਕਦਮਾ ਨੰਬਰ 225 228 225 ਅੰਡਰ ਸੈਕਸ਼ਨ 103 ਬੀ ਐਨ ਐਸ ਜਿਹੜਾ ਦਰਜ ਕੀਤਾ ਗਿਆ ਇਸ ਦੇ ਵਿੱਚ ਇਹਨਾਂ ਦੋਵਾਂ ਦੋਸ਼ੀਆਂ ਦੀ ਜਿਹੜੀ ਗ੍ਰਿਫਤਾਰੀ ਕਰ ਲਈ ਗਈ ਹੈ ਜਿਹੜਾ ਵਾਰਦਾਤ ਵੇਲੇ ਜਿਹੜਾ ਐਕਟਿਵਾ ਵਰਤਿਆ ਗਿਆ ਸੀ ਉਹ ਵੀ ਬਰਾਮਦ ਕਰ ਲਿਆ ਗਿਆ ਜਿਸ ਪਰਨੇ ਦੇ ਮੰਨੀ ਸ਼ਰਮਾ ਦਾ ਗਾਲਾ ਕੁੱਟਿਆ ਗਿਆ ਉਹ ਵੀ ਬਰਾਮਦ ਕਰ ਲਿਆ ਗਿਆ ਤੇ ਇਹਨਾਂ ਦੋਹਾਂ ਦੋਸ਼ੀਆਂ ਦੀ ਅਰੈਸਟ ਵੀ ਜਿਹੜੀ ਆ ਤਸਵਰ ਕਰ ਲਈ ਗਈ ਆ ਜਿਨ੍ਹਾਂ ਨੂੰ ਪੇਸ਼ ਅਦਾਲਤ ਕੀਤਾ ਜਾ ਚੁੱਕਾ ਹੈ ਤੇ ਇਹ ਇਸ ਵਕਤ ਪੁਲਿਸ ਰਿਮਾਂਡ ਤੇ ਹਨ ਮਕਦਮੇ ਦੀ ਤਫ਼ਤੀਸ਼ ਜਿਹੜੀ ਆ ਜਾਰੀ ਹੈ